ਪੰਜਾਬ ਦੇ ਵਿੱਚ ਧੁੰਦ ਦਾ RED ALERT ਜਿਹੜਾ ਹੈ ਔਰ ਪੰਜਾਬ ਭਰ ਦੇ ਵਿੱਚ ਪੈ ਰਿਹਾ ਸੰਘਣਾ ਕੋਹਰਾ ਔਰ ਪੰਜ ਜ਼ਿਲ੍ਹਿਆਂ ਦੇ ਵਿੱਚ ਰਹੇਗਾ ਮੌਸਮ ਖਰਾਬ। ਅਗਲੇ 4 ਦਿਨ ਰਹੇਗੀ ਖੁਸ਼ਕੀ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦੀ ਸੰਭਾਵਨਾ ਹੈ ਔਰ ਕੜਾਕੇ ਦੀ ਠੰਡ ਨੇ ਕੀਤਾ ਹੈ ਲੋਕਾਂ ਦਾ ਬੁਰਾ ਹਾਲ। ਪੂਰੇ ਉੱਤਰੀ ਭਾਰਤ ਦੇ ਵਿੱਚ ਪੈ ਰਹੀ ਹੈ ਇਸ ਵੇਲੇ ਕੜਾਕੇ ਦੀ ਠੰਡ ਔਰ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਠੰਡ ਦਾ ਕਹਿਰ ਜਿਹੜਾ ਦੇਖਣ ਨੂੰ ਮਿਲ ਰਿਹਾ। 25 ਤੋਂ 27 ਜਨਵਰੀ ਨੂੰ ਛਾਏ ਰਹਿਣਗੇ ਬੱਦਲ। ਸੋ ਉੱਤਰ ਭਾਰਤ ਜੇ ਆਪਾਂ ਸਾਰੇ ਦੀ ਹੀ ਗੱਲ ਕਰੀਏ ਤਾਂ ਇਸ ਵੇਲੇ ਠੰਡ ਦੀ ਚਪੇਟ ਦੇ ਵਿੱਚ ਜ਼ਰੂਰ ਹੈ। ਸੰਘਣਾ ਕੋਹਰਾ, ਧੁੰਦ ਜਿਹੜੀ ਹੈ ਉਹ ਪੈ ਰਹੀ ਹੈ। ਵਿਜ਼ਿਬਿਲਿਟੀ ਜਿਹੜੀ ਹੈ ਉਹ ਸਵੇਰ ਸ਼ਾਮ ਕਾਫੀ ਘੱਟ ਹੋ ਜਾਂਦੀ ਹੈ ਔਰ ਜੋ ਵਾਹਨ ਨੇ ਉਹ ਵੀ ਕਹਿ ਲਓ ਕਿ ਆਹਿਸਤਾ ਆਹਿਸਤਾ ਕੀੜੀ ਦੀ ਤੋਰ ਜਿਹੜੇ ਚੱਲਦੇ ਹੋਏ ਦਿਖਾਈ ਦਿੰਦੇ ਨੇ। ਸੋ ਖੈਰ, ਠੰਡ ਤੋਂ ਹਲੇ ਵੀ ਰਾਹਤ ਮਿਲਦੀ ਹੋਈ ਨਹੀਂ ਨਜ਼ਰ ਆ ਰਹੀ ਅਗਲੇ ਕੁਝ ਦਿਨਾਂ ਦੇ ਵਿੱਚ ਵੀ ਔਰ ਅਗਲੇ 4 ਦਿਨ ਜਿਹੜੇ ਨੇ ਉਹ ਖੁਸ਼ਕੀ ਰਹੇਗੀ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਖੈਰ, ਇਹ ਗੱਲ ਜ਼ਰੂਰ ਹੈ ਕਿ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਜਿਹੜੀ ਹੈ ਲਗਾਤਾਰ ਪੈ ਰਹੀ ਹੈ, ਪਰ ਇਹ ਦੇਖਿਆ ਗਿਆ ਕਿ ਇਸ ਵਾਰ ਸਰਦੀਆਂ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ ਓਨੀ ਜ਼ਿਆਦਾ ਨਹੀਂ ਪੈ ਰਹੀ। ਪੂਰੇ ਉੱਤਰ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਜਿਹੜੀ ਹੈ ਪੈ ਰਹੀ ਹੈ। ਕੜਾਕੇ ਦੀ ਠੰਡ ਨੇ ਲੋਕਾਂ ਦਾ ਬੁਰਾ ਹਾਲ ਜ਼ਰੂਰ ਕੀਤਾ। ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵੀ ਠੰਡ ਦਾ ਕਹਿਰ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ। 25 ਤੇ 27 ਜਨਵਰੀ ਨੂੰ ਬੱਦਲ ਛਾਏ ਰਹਿਣਗੇ। ਖੈਰ, ਫਿਲਹਾਲ ਇਹ ਤਾਂ ਹੈ ਕਿ ਠੰਡ ਦੇ ਦੌਰਾਨ ਔਰ ਸੋ ਮੇਰੇ ਨਾਲ ਇਸ ਵੇਲੇ ਮੇਰੇ ਸਹਿਯੋਗੀ ਗੌਰਵ ਮਾਣਕ ਫਿਰੋਜ਼ਪੁਰ ਤੋਂ ਲਾਈਵ ਜੁੜੇ ਹੋਏ ਨੇ। ਗੌਰਵ, ਤਸਵੀਰਾਂ ਫਿਰੋਜ਼ਪੁਰ ਦੀਆਂ ਦੇਖਣੀਆਂ ਚਾਹਾਂਗੇ ਕਿਉਂਕਿ ਸਰਹੱਦੀ ਇਲਾਕਾ ਹੈ ਔਰ ਦਰਿਆ ਵੀ ਲਾਗੇ ਦੀ ਲੰਘਦੇ ਨੇ, ਤਾਂ ਕਿੰਨੀ ਕੁ ਠੰਡ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਹੈ, ਧੁੰਦ ਦਾ ਕੀ ਹਾਲ ਹੈ, ਕੋਹਰੇ ਦਾ ਕੀ ਹਾਲ ਹੈ?
ਧੁੰਦ ਬਹੁਤ ਜ਼ਿਆਦਾ ਹੈਗੀ ਹੈ। ਵਿਜ਼ੀਬਿਲਟੀ ਜਿਹੜੀ ਹੈਗੀ ਹੈ ਬਾਹਰ ਜਿਹੜੇ ਮੇਨ ਰੋਡਸ ਹਾਈਵੇ ਹੈਗੇ ਨੇ, ਮਾਤਰ 5 ਤੋਂ 7 ਮੀਟਰ ਦੀ ਮੁਸ਼ਕਿਲ ਨਾਲ ਜਿਹੜੀ ਵਿਜ਼ੀਬਿਲਟੀ ਹੈਗੀ ਹੈ। ਵਾਹਨ ਬੜੇ ਕੀੜੀ ਦੀ ਚਾਲ ਜਿਹੜੇ ਆ ਹੁਣ ਚੱਲ ਰਹੇ ਨੇ। ਜੇ ਗੱਲ ਕਰੀਏ ਤਾਂ ਸਰਹੱਦੀ ਖੇਤਰ ਦੀ, ਦਰਿਆਈ ਇਲਾਕਾ ਹੋਣ ਕਰਕੇ ਜਿਹੜਾ ਹੈਗਾ ਧੁੰਦ ਔਰ ਠੰਡ ਜਿਹੜੀ ਹੈ ਪਾਣੀ ਦੇ ਕਰਕੇ ਵੀ ਜਿਹੜੀ ਕੁਝ ਵੱਧ ਜਾਂਦੀ ਹੈਗੀ ਹੈ ਤੇ ਲੋਕਾਂ ਨੂੰ ਇਹਦੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਜਿਹੜੀ ਧੁੰਦ ਹੈ ਪਿਛਲੇ ਕਾਫੀ ਦਿਨਾਂ ਨਾਲੋਂ ਵੀ ਅੱਜ ਜ਼ਿਆਦਾ ਧੁੰਦ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈਗੀ ਹੈ, ਜਿੱਥੇ ਦੂਜੇ ਪਾਸੇ ਜਿਹੜਾ ਹੈ ਬਿਮਾਰੀਆਂ ਨੂੰ ਜੋ ਸੱਦਾ ਦੇ ਰਹੀ ਹੈ ਇਹ ਠੰਡ, ਉਹ ਸਭ ਤੋਂ ਜ਼ਿਆਦਾ ਅਹਿਮ ਹੈਗੀ ਹੈ, ਕਿਉਂਕਿ ਸੁੱਕੀ ਠੰਡ ਪੈ ਰਹੀ ਹੈ, ਬਾਰਿਸ਼ ਕੋਈ ਹੋਈ ਨਹੀਂ, ਜਿਸ ਕਰਕੇ ਜਿਹੜਾ ਮਰੀਜ਼ਾਂ ਦੀ ਗਿਣਤੀ ਵੀ ਦਿਨੋਂ ਦਿਨੋਂ ਦਿਨ ਜਿਹੜੀ ਹੈ ਹਸਪਤਾਲਾਂ ਵਿੱਚ ਵੱਧਦੀ ਜਾ ਰਹੀ ਹੈਗੀ ਹੈ। ਇੱਕ ਪਾਸੇ ਜਿੱਥੇ ਲੋਕਾਂ ਨੂੰ ਉਮੀਦ ਨਹੀਂ ਸੀਗੀ ਕਿ ਕਣਕ ਦੀ ਫਸਲ ਲਈ ਵੀ ਇਹ ਠੰਡ ਵਧੀਆ ਹੁੰਦੀ ਹੈ, ਲੇਕਿਨ ਕਿਸਾਨਾਂ ਦੇ ਹੁਣ ਹਲਕੇ ਜਿਹੇ ਚਿਹਰੇ ਮੁਰਝਾਏ ਨੇ, ਕਿਉਂਕਿ ਸੁੱਕੀ ਠੰਡ ਪੈਣ ਕਰਕੇ ਜਿਹੜਾ ਹੈ ਉਹ ਕਣਕ ਦੀ ਵੀ ਜਿਹੜੀ ਹੈ ਆਪਣੀ ਗਰੋ ਨਹੀਂ ਜ਼ਿਆਦਾ ਕਰ ਰਹੀ ਹੈਗੀ, ਜਿਸ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਵੀ ਹੋਰ ਵਧੀਆਂ ਹੋਈਆਂ ਨੇ। ਦੂਜੇ ਪਾਸੇ ਗੱਲ ਕਰੀਏ ਤੇ ਐਕਸੀਡੈਂਟਸ ਦੀ, ਸਿਰਫ ਇਸ ਜੋ ਸਰਦੀ ਦੇ ਸੀਜ਼ਨ ਦੇ ਵਿੱਚ ਪਿਛਲੇ 1.5 ਮਹੀਨੇ ਦੇ ਵਿੱਚ 100 ਤੋਂ ਜ਼ਿਆਦਾ ਮੌਤਾਂ ਜਿਹੜੀਆਂ ਪੰਜਾਬ ਦੇ ਵਿੱਚ ਐਕਸੀਡੈਂਟਸ ਕਰਕੇ ਹੋ ਗਈਆਂ, ਜਿਹੜੇ ਧੁੰਦ ਕਾਰਨ, ਜਿਹੜੇ ਕੋਹਰੇ ਕਾਰਨ ਜਿਹੜੀਆਂ ਐਕਸੀਡੈਂਟ ਹੋਏ ਨੇ, ਔਰ 300 ਤੋਂ ਜ਼ਿਆਦਾ ਮੌਤ ਜਿਹੜੇ ਘਾਇਲ ਲੋਕ ਨੇ ਉਹ ਦੱਸੇ ਜਾ ਰਹੇ ਹੈਗੇ ਨੇ। ਪੰਜਾਬ ਵਿੱਚ ਜਿਹੜਾ ਹੈਗਾ ਪਾਰਾ 0 ਡਿਗਰੀ ਤੱਕ ਵੀ ਪਹੁੰਚ ਗਿਆ ਹੈ, ਜਿਹੜਾ ਅਮੂਮਨ ਕਈ ਪਿਛਲੇ ਕਰੀਬ 10 ਸਾਲ ਤੋਂ ਵੀ ਜ਼ਿਆਦਾ ਨਾਲੋਂ ਇਸ ਸਾਲ ਜਿਹੜੀ ਹੈਗੀ ਹੈ ਉਹ ਠੰਡ ਜ਼ਿਆਦਾ ਪੈ ਰਹੀ ਹੈ, ਕਿਉਂਕਿ 0 ਡਿਗਰੀ ਪਾਰਾ ਪਹੁੰਚਣਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈਗੀ ਹੈ, ਜਿਹਨੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਫਿਲਹਾਲ ਵਧਾਈਆਂ ਹੋਈਆਂ।
ਜੀ ਗੌਰਵ, ਜੇਕਰ ਗੱਲ ਕਰੀਏ, ਕਿਉਂਕਿ ਠੰਡ ਦੇ ਵਿੱਚ ਆਮ ਤੌਰ ਤੇ ਜਨਜੀਵਨ ਜਿਹੜਾ ਉਹ ਬੜਾ ਸੁਸਤ ਹੋ ਜਾਂਦਾ ਹੈ, ਲੋਕਾਂ ਦੇ ਜਿਹੜੇ ਕੰਮਾਂ ਕਾਰਾਂ ਦੀ ਰਫ਼ਤਾਰ ਜਾਂ ਰੋਜ਼ਮਰਰਾ ਦੀ ਜ਼ਿੰਦਗੀ ਜਿਹੜੀ ਹੈ ਉਹਦੀ ਰਫ਼ਤਾਰ ਵੀ ਧੀਮੀ ਹੋ ਜਾਂਦੀ ਹੈ, ਤਾਂ ਕਿਸ ਤਰ੍ਹਾਂ ਲੋਕ ਆਪਣੇ ਆਪ ਨੂੰ ਇਸ ਮੌਸਮ ਦੇ ਵਿੱਚ ਗਰਮ ਰੱਖ ਰਹੇ ਨੇ? ਫਿਰੋਜ਼ਪੁਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ?
ਜੀ ਬਿਲਕੁਲ, ਜਿੱਥੇ ਪਹਿਲੇ ਲੋਕ ਆਮ ਤੌਰ ਤੇ ਕਰੀਬ 8 ਵਜੇ ਦੇ ਆਪਣੇ ਘਰਾਂ ਚੋਂ ਨਿਕਲ ਜਾਂਦੇ ਸੀ ਔਰ 9 ਵਜੇ ਜਿਹੜੇ ਸਰਕਾਰੀ EMPLOYEE ਸੀ ਆਪਣੀ ਡਿਊਟੀ ਤੇ ਪਹੁੰਚ ਜਾਂਦੇ ਸੀਗੇ। ਹਾਲਾਂਕਿ ਸਰਕਾਰੀ ਟਾਈਮ 9 ਵਜੇ ਹੀ ਹੈ, ਲੇਕਿਨ ਜਿਹੜਾ ਹੈ ਪਹੁੰਚਦੇ ਪਹੁੰਚਦੇ ਆਮ ਲੋਕ 10 10:30 ਵਜੇ ਜਿਹੜੇ ਦਫ਼ਤਰਾਂ ਵਿੱਚ ਪਹੁੰਚਦੇ ਨੇ। ਲੋਕ ਜਿਹੜੇ ਘਰਾਂ ਵਿੱਚੋਂ 10 11 ਵਜੇ ਸੂਰਜ ਨਿਕਲਣ ਦਾ ਇੰਤਜ਼ਾਰ ਕਰਦੇ ਆ, ਪਰ ਸੂਰਜ ਦੇਵਤਾ ਦੇ ਫਿਲਹਾਲ ਦਰਸ਼ਨ ਨਹੀਂ ਹੋ ਰਹੇ ਪਿਛਲੇ ਕਈ ਦਿਨਾਂ ਤੋਂ। ਸੋ ਜਿਹੜਾ ਹੈਗਾ ਦਿਨ ਦੀ ਸ਼ੁਰੂਆਤ ਜਿਹੜੀ ਹੈ, ਜਿਹੜੀ ਪਹਿਲਾਂ 8 ਵਜੇ ਹੋ ਜਾਂਦੀ ਸੀ, ਉਹ ਹੁਣ 11 ਵਜੇ ਤੋਂ ਬਾਅਦ ਜਿਹੜੀ ਲੋਕਾਂ ਦੀ ਹੁੰਦੀ ਹੈ, ਜਿਹਦੇ ਨਾਲ ਖਾਸਾ ਅਸਰ ਪਿਆ ਹੈ। ਰੋਜ਼ਮਰਰਾ ਦੇ ਕੰਮ ਕਰਨ ਵਾਲਿਆਂ ਵਾਸਤੇ ਮਜਬੂਰੀ ਹੈ ਕਿ ਉਹਨਾਂ ਨੇ ਡੇਲੀ ਜਾਣਾ ਹੈ, ਕਮਾਉਣਾ ਹੈ, ਖਾਣਾ ਹੈ ਤੇ ਆਪਣਾ ਪਰਿਵਾਰ ਚਲਾਉਣਾ ਹੈ। ਲੇਕਿਨ ਜਿਹੜੇ ਲੋਕ ਇਸ ਚੀਜ਼ ਦੇ ਨਾਲ ਨਹੀਂ ਜੁੜੇ ਹੋਏ, ਉਹ ਜਿਹੜੇ ਆ ਲੇਟ ਜਿਹੜਾ ਆਪਣੇ ਘਰੋਂ ਨਿਕਲਦੇ ਨੇ, 12 ਵਜੇ 11 ਵਜੇ ਜਿਹੜਾ ਘਰੋਂ ਨਿਕਲ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ।
ਜੀ ਜੀ। ਅੱਛਾ ਗੌਰਵ, ਤੁਸੀਂ ਕਿਸਾਨਾਂ ਦਾ ਜ਼ਿਕਰ ਕੀਤਾ ਕਿ ਵੈਸੇ ਤਾਂ ਆਮ ਤੌਰ ਤੇ ਮੰਨਿਆ ਜਾਂਦਾ ਕਿ ਜਿੰਨੀ ਜ਼ਿਆਦਾ ਠੰਡ ਪਵੇ ਤਾਂ ਉਨਾ ਜ਼ਿਆਦਾ ਕਿਸਾਨਾਂ ਦੇ ਚਿਹਰੇ ਖਿੜਦੇ ਨੇ ਕਿ ਉਹਨਾਂ ਦੀ ਫਸਲ ਜਿਹੜੀ ਹੈ ਉਹ ਬਿਹਤਰ ਚੰਗੀ ਹੋਏਗੀ, ਝਾੜ ਚੰਗਾ ਹੋਏਗਾ, ਪਰ ਇਸ ਵਾਰ ਜੋ ਖੁਸ਼ਕ ਠੰਡ ਪੈ ਰਹੀ ਹੈ, ਜੋ ਸੁੱਕੀ ਠੰਡ ਪੈ ਰਹੀ ਹੈ, ਉਸ ਤੋਂ ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਚਿੰਤਤ ਨਜ਼ਰ ਆ ਰਹੇ ਨੇ। ਇਹ ਵੀ ਦੇਖਿਆ ਗਿਆ ਕਿ ਮੈਦਾਨੀ ਇਲਾਕਿਆਂ ਦੇ ਵਿੱਚ ਬੇਸ਼ੱਕ ਜਿਹੜੀ ਖੁਸ਼ਕ ਠੰਡ ਪੈ ਰਹੀ ਹੈ ਪਰ ਨਾਲ ਦੀ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਬਰਫ਼ਬਾਰੀ ਨਹੀਂ ਹੋ ਰਹੀ ਹੈ। ਇਸ ਵਾਰ ਬਹੁਤ ਘੱਟ ਬਰਫ਼ਬਾਰੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਮੌਸਮ ਦੇ ਵਿੱਚ ਕਿਤੇ ਨਾ ਕਿਤੇ ਤਬਦੀਲੀ ਨਜ਼ਰ ਆ ਰਹੀ ਹੈ ਪਹਿਲਾਂ ਨਾਲੋਂ।
ਜੀ, ਮੌਸਮ ਵਿਗਿਆਨੀਆਂ ਦੀ ਜੇ ਮੰਨੀਏ ਤਾਂ ਇੱਕ ਠੰਡ ਜਿਹੜੀ ਪਿਛਲੇ 10 ਦਿਨ ਪਹਿਲੇ ਜਿਹੜੀ ਪੈ ਰਹੀ ਸੀ, ਉਹ ਕਣਕ ਦੀ ਬਹੁਤ ਜ਼ਿਆਦਾ ਵਧੀਆ ਸੀ ਔਰ ਉਹਨਾਂ ਨੂੰ ਉਮੀਦ ਸੀ ਕਿ ਬਾਰਿਸ਼ ਹੋਏਗੀ, ਬਾਰਿਸ਼ ਕਰਕੇ ਜਿਹੜਾ ਮੌਸਮ ਬਦਲੇਗਾ ਔਰ ਜਿਹੜਾ ਹੈ ਕੁਝ ਜਿਹੜੇ ਪੌਸ਼ਟਿਕ ਤੱਤ ਜਿਹੜੇ ਬਾਰਿਸ਼ ਵਿੱਚ ਵੀ ਹੁੰਦੇ ਨੇ, ਕੁਦਰਤੀ ਪਾਣੀ ਵਿੱਚ ਹੁੰਦੇ ਨੇ, ਉਹ ਜ਼ਮੀਨ ਦੇ ਅੰਦਰ ਜਾਣਗੇ, ਜਿਹਦੇ ਨਾਲ ਫਸਲ ਜਿਹੜੀ ਹੈ ਕਣਕ ਦੀ ਹੋਰ ਗਰੋ ਕਰੇਗੀ। ਲੇਕਿਨ ਜਿਹੜੇ ਪਿਛਲੇ ਕੁਝ ਦਿਨਾਂ ਤੋਂ ਖੁਸ਼ਕ ਠੰਡ ਪੈ ਰਹੀ ਹੈ, ਉਹਦੇ ਕਰਕੇ ਜਿਹੜੀ ਹੈ ਗਰੋਥ ਜਿਹੜੀ ਹੈ ਉਹ ਵੀ ਕਣਕ ਦੀ ਰੁਕੀ ਹੈ। ਦੂਜਾ ਅਸਰ ਜਿਹੜਾ ਹੈ ਉਹ ਫਸਲਾਂ ਤੇ ਵੀ ਪਿਆ ਹੈ, ਜਿਹੜੇ ਦੂਸਰੀਆਂ ਫਸਲਾਂ ਤੇ ਵੀ ਪਿਆ ਹੈਗਾ, ਜਿੱਦਾਂ ਸਬਜ਼ੀਆਂ ਲਗਾ ਲਈਏ, ਸਬਜ਼ੀਆਂ ਦੀ ਗਰੋਥ ਜਿਹੜੀ ਹੈ ਉਹ ਕਾਫੀ ਹੱਦ ਤੱਕ ਰੁਕੀ ਹੈ, ਉਹ ਰੁਕਣ ਨਾਲ ਪ੍ਰੋਡਕਸ਼ਨ ਉਹਨਾਂ ਦੀ ਘਟ ਗਈ ਹੈ, ਜਿਸ ਕਰਕੇ ਜਿਹੜਾ ਸਬਜ਼ੀਆਂ ਵੀ ਬਾਜ਼ਾਰ ਵਿੱਚ ਤੁਹਾਨੂੰ ਆਮ ਦਿਨਾਂ ਨਾਲੋਂ 20 ਤੋਂ 25% ਜਿਹੜੀਆਂ ਮਹਿੰਗੀਆਂ ਮਿਲਦੀਆਂ ਨੇ।
ਜੀ ਜੀ। ਜੀ ਜੀ ਜੀ, ਠੀਕ ਹੈ, ਬਹੁਤ ਸ਼ੁਕਰੀਆ ਗੌਰਵ ਸਾਡੇ ਨਾਲ ਜੁੜਨ ਦੇ ਲਈ ਔਰ ਇਹ ਜੋ ਤਸਵੀਰਾਂ ਫਿਰੋਜ਼ਪੁਰ ਤੋਂ ਸਾਡੇ ਤੱਕ ਪਹੁੰਚਾਉਣ ਦੇ ਲਈ। ਸੋ ਖੈਰ, ਪੰਜ ਜ਼ਿਲ੍ਹਿਆਂ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦੀ ਸੰਭਾਵਨਾ ਜਿਹੜੀ ਹੈ ਉਹ ਜਤਾਈ ਗਈ ਹੈ। ਅਗਲੇ 4 ਦਿਨ ਜਿਹੜਾ ਉਹ ਮੌਸਮ ਖੁਸ਼ਕ ਰਹੇਗਾ। ਕੜਾਕੇ ਦੀ ਠੰਡ ਨੇ ਲੋਕਾਂ ਦਾ ਬੁਰਾ ਹਾਲ ਕੀਤਾ ਹੈ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦੀ ਸੰਭਾਵਨਾ ਹੈ।
ਸੋ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਠੰਡ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਔਰ ਵਿਜ਼ਿਬਿਲਿਟੀ, ਕਿਉਂਕਿ ਧੁੰਦ ਪੈ ਜਾਂਦੀ ਹੈ ਤਾਂ ਵਿਜ਼ਿਬਿਲਿਟੀ ਆਪਣੇ ਆਪ ਜਿਹੜੀ ਘਟ ਜਾਂਦੀ ਹੈ।
ਬਹੁਤ ਵਧੀਆ ਹੈ। ਇਹ ਟਾਪ ਦੇ ਟਾਈਮ ਦੇ ਮੁਤਾਬਿਕ ਚੱਲ ਰਹੀ ਹੈ, ਪੈਣੀ ਚਾਹੀਦੀ ਹੈ ਤੇ ਅਸੀਂ ਇੱਥੇ ਧੁੰਦ ਦਾ ਆਨੰਦ ਲੈ ਰਹੇ ਹਾਂ ਤੇ ਅੱਗ ਸੇਕ ਰਹੇ ਹਾਂ।
ਜੀ। ਉਹਨਾਂ ਦਾ ਮੌਸਮ ਬਹੁਤ ਵਧੀਆ ਮੌਸਮ ਹੈ, ਫਸਲਾਂ ਵਾਸਤੇ ਬਹੁਤ ਅੱਛਾ ਹੈ। ਬਾਕੀ ਜਿਹੜਾ ਸੜਕਾਂ 'ਤੇ ਚੱਲਣਾ ਬੰਦਿਆਂ ਨੂੰ, ਜਿਹੜਾ ਕੋਈ ਐਮਰਜੈਂਸੀ ਤਾਂ ਬਾਹਰ ਨਿਕਲੇ, ਨਹੀਂ ਤਾਂ ਉਹਦਾ ਘਰੇ ਬੈਠੇ।
ਸੋ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਦੇ ਵਿੱਚ ਧੁੰਦ ਦਾ RED ALERT ਹੈ। ਕੜਾਕੇ ਦੀ ਠੰਡ ਨੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੈ। ਪੂਰੇ ਉੱਤਰ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਸੰਘਣਾ ਕੋਹਰਾ ਜਿਹੜਾ ਪੈ ਰਿਹਾ, ਸੰਘਣੀ ਧੁੰਦ ਪੈ ਰਹੀ ਹੈ, ਵਿਜ਼ਿਬਿਲਿਟੀ ਘਟ ਜਾਂਦੀ ਹੈ। ਪੰਜ ਜ਼ਿਲ੍ਹਿਆਂ ਦੇ ਵਿੱਚ ਮੌਸਮ ਜਿਹੜਾ ਉਹ ਅਗਲੇ ਦਿਨਾਂ ਦੇ ਵਿੱਚ ਉਹ ਖਰਾਬ ਰਹੇਗਾ ਔਰ 25 ਤੇ 27 ਜਨਵਰੀ ਨੂੰ ਬੱਦਲ ਛਾਏ ਰਹਿਣਗੇ। ਖੈਰ, ਇੱਕ ਗੱਲ ਇਹ ਵੀ ਜ਼ਰੂਰ ਹੈ ਕਿ ਜਨਵਰੀ ਦਾ ਮਹੀਨਾ ਤਕਰੀਬਨ ਖਤਮ ਹੋਣ ਵਾਲਾ ਹੈ ਔਰ ਪਰ ਜਨਵਰੀ ਦੇ ਮਹੀਨੇ ਦੇ ਵਿੱਚ ਸੂਰਜ ਦੇਵਤਾ ਦੇ ਬਹੁਤ ਜ਼ਿਆਦਾ ਘੱਟ ਦਰਸ਼ਨ ਹੋਏ ਨੇ। ਸੂਰਜ ਦੇਵਤਾ ਕਿਤੇ ਕਿਤੇ ਹੀ ਜਿਹੜੇ ਦਿਸੇ ਨੇ ਜਾਂ ਕਹਿ ਲਓ ਕਿ ਲੁਕਣ ਮੀਟੀ, ਹਾਈਡ ਐਂਡ ਸੀਕ ਖੇਡਦੇ ਹੋਏ ਨਜ਼ਰ ਆਏ ਨੇ। ਸੋ ਇਸ ਕਰਕੇ ਵੀ ਠੰਡ ਜਿਹੜੀ ਹੈ ਲੋਕਾਂ ਨੂੰ ਜ਼ਿਆਦਾ ਮਹਿਸੂਸ ਹੋ ਰਹੀ ਹੈ। ਖੈਰ, ਪਰ ਦੂਜੇ ਪਾਸੇ ਪਹਾੜੀ ਇਲਾਕਿਆਂ ਦੀ ਗੱਲ ਕਰੀਏ ਤਾਂ ਜਿੱਥੇ ਇਹਨਾਂ ਦਿਨਾਂ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਭਰਪੂਰ ਬਰਫ਼ਬਾਰੀ ਦੇਖਣ ਨੂੰ ਮਿਲਦੀ ਹੈ, ਤਾਂ ਇਸ ਵਾਰ, ਇਸ ਸਾਲ ਹਾਲੇ ਤੱਕ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਓਨੀ ਬਰਫ਼ਬਾਰੀ ਦੇਖਣ ਨੂੰ ਨਹੀਂ ਮਿਲੀ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦੀ ਕਿਉਂਕਿ ਸੰਭਾਵਨਾ ਜਤਾਈ ਗਈ ਹੈ, ਪਰ ਫਿਲਹਾਲ ਦੀ ਘੜੀ ਤੱਕ ਪਹਾੜੀ ਇਲਾਕਿਆਂ ਦੇ ਵਿੱਚ ਓਨੀ ਬਰਫ਼ਬਾਰੀ ਦੇਖਣ ਨੂੰ ਨਹੀਂ ਮਿਲੀ। ਦੂਜੇ ਪਾਸੇ ਮੈਦਾਨੀ ਇਲਾਕੇ ਜਿਹੜੇ ਨੇ ਉਹ ਠਰੇ ਹੋਏ ਨੇ, ਉਹ ਪੂਰੇ ਠੰਡੇ ਨੇ। ਮੈਦਾਨੀ ਇਲਾਕਿਆਂ ਦੇ ਵਿੱਚ ਸੀਤ ਲਹਿਰ ਜਿਹੜੀ ਚੱਲ ਰਹੀ ਹੈ, ਖੁਸ਼ਕ ਠੰਡ ਜਿਹੜੀ ਹੈ ਉਹ ਪੈ ਰਹੀ ਹੈ ਔਰ ਸੰਘਣਾ ਕੋਹਰਾ ਜਿਹੜਾ ਉਹ ਪੈ ਰਿਹਾ, ਧੁੰਦ ਪੈ ਰਹੀ ਹੈ, ਜਿਸ ਦੇ ਕਰਕੇ ਲੋਕਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਜਿਵੇਂ ਕਿ ਸਾਡੇ ਸਹਿਯੋਗੀ ਗੌਰਵ ਮਾਣਿਕ ਫਿਰੋਜ਼ਪੁਰ ਤੋਂ ਦੱਸ ਰਹੇ ਸੀ ਕਿ ਕਿਸਾਨਾਂ ਦੇ ਚਿਹਰੇ ਵੀ ਇਸ ਵਾਰ ਕੁਝ ਜਿਹੜੇ ਨੇ ਮੁਰਝਾਏ ਨੇ ਕਿ ਠੰਡ ਜਿਹੜੀ ਹੈ ਖੁਸ਼ਕ ਪੈ ਰਹੀ ਹੈ, ਜਿਸ ਦੇ ਕਰਕੇ ਕਣਕ ਦੀ ਜਿਹੜੀ ਗਰੋਥ ਹੈ ਉਹ ਉਸ ਹਿਸਾਬ ਦੇ ਨਾਲ ਜਿਹੜੀ ਹੈ ਨਹੀਂ ਹੋ ਪਾ ਰਹੀ, ਜਾਂ ਕਈ ਵਾਰ ਹੋਰ ਸਬਜ਼ੀਆਂ ਦੇ ਉੱਪਰ ਵੀ ਇਸ ਦਾ ਅਸਰ ਜਿਹੜਾ ਦੇਖਣ ਨੂੰ ਮਿਲਦਾ ਹੈ। ਸੋ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵੀ ਠੰਡ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਜਿਹੜੀਆਂ ਨੇ ਇਹ ਤੁਸੀਂ ਦੇਖ ਰਹੇ ਹੋ ਕਿ ਧੁੰਦ ਕੋਹਰਾ ਜਿਹੜਾ ਉਹ ਪਿਆ ਹੋਇਆ।